ਅਸੀਂ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰਦੇ ਹਾਂ। ਇੱਥੋਂ ਤੱਕ ਵਿਚਾਰ ਕੀਤੀ ਹੈ ਕਿ ਕਿਵੇਂ ਇੱਕ ਬ੍ਰਾਹਮਣ ਸੱਜਰੀ ਵਿਆਹੀ ਆਪਣੀ ਇਸਤਰੀ ਨੂੰ ਲੈ ਕੇ ਆ ਰਿਹਾ ਸੀ। ਰਾਹ ਦੇ ਵਿੱਚ ਜਿਹੜਾ ਪਠਾਣ ਹੈ, ਉਹ ਉਹਦੀ ਇਸਤਰੀ ਨੂੰ ਚੁੱਕ ਕੇ ਲੈ ਜਾਂਦਾ ਹੈ। ਹੁਣ ਯਾਦ ਰੱਖੋ, ਉਸ ਇਸਤਰੀ ਦੇ ਚਾਚੇ ਵੀ ਸਨ, ਤਾਏ ਵੀ ਸਨ, ਪਰ ਕੋਈ ਵੀ ਉਹਦੇ ਨੇੜੇ ਨਹੀਂ ਲੱਗਿਆ। ਹੁਣ ਉਹਦਾ ਜਿਹੜਾ ਪਤੀ ਹੈ, ਬ੍ਰਾਹਮਣ ਪਤੀ ਹੈ, ਉਹ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਨਤੀ ਕੀਤੀ ਕਿ ਜਿਹੜੀ ਮੇਰੀ ਪਤਨੀ ਹੈ, ਉਹ ਜਿਹੜਾ ਪਠਾਨ ਹੈ, ਪਠਾਨ ਨੂੰ ਚੁੱਕ ਕੇ ਲੈ ਗਿਆ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਬੇਨਤੀ ਕੀਤੀ। ਬਾਬਾ ਅਜੀਤ ਸਿੰਘ ਜੀ ਗਏ, ਉਸ ਪਠਾਨ ਦੇ ਕੋਲੋਂ ਜਿਹੜੀ ਉਸ ਬ੍ਰਾਹਮਣ ਦੀ ਪਤਨੀ ਸੀ, ਉਸ ਨੂੰ ਛੁਡਾ ਕੇ ਲਿਆਂਦਾ ਅਤੇ ਉਸ ਦੇ ਹਵਾਲੇ ਕਰ ਦਿੱਤਾ। ਹੁਣ ਯਾਦ ਰੱਖੋ, ਉਹ ਜਿਹੜੀ ਇਸਤਰੀ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੁਝ ਵੀ ਨਹੀਂ ਲੱਗਦੀ, ਪਰ ਜਿਹੜਾ ਵੀ ਮਨੁੱਖ ਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਭਾਵੇਂ ਉਹ ਦੁਸ਼ਮਣ ਹੋਵੇ ਤੇ ਭਾਵੇਂ ਸਕਾ ਹੋਵੇ, ਉਸ ਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮਦਦ ਜ਼ਰੂਰ ਕਰਦੇ ਨੇ। ਅਸੀਂ ਬਾਰ-ਬਾਰ ਇਤਿਹਾਸ ਨੂੰ ਜਦੋਂ ਵਿਚਾਰਿਆ ਹੈ ਤਾਂ ਸਾਨੂੰ ਇਹ ਸਿੱਖਣ ਨੂੰ ਮਿਲਿਆ ਕਿ ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਆਇਆ ਹੈ ਤਾਂ ਉਹ ਮਨੁੱਖ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਦਦ ਮਿਲੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ ਤੇ ਪਿਛਲੇ ਸਮੇਂ ਦੇ ਅੰਦਰ ਜਦੋਂ ਅਸੀਂ ਵਿਚਾਰਿਆ ਹੈ ਕਿ ਜਿਹੜਾ ਹਿੰਦੂ ਧਰਮ ਦੇ ਅਨੁਸਾਰ ਹੋਲੀ ਮਨਾਈ ਜਾਂਦੀ ਹੈ ਨਾ, ਮਿਥਿਹਾਸ ਹੈ, ਉਹਨਾਂ ਦੀ ਇੱਕ ਸਾਖੀ ਪ੍ਰਚਲਿਤ ਹੈ, ਆਪਾਂ ਉਹ ਵਿਚਾਰੀ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾ ਹੋਲੀ ਨੂੰ ਨਵਾਂ ਰੂਪ ਦਿੰਦਿਆਂ ਹੋਇਆਂ ਹੋਲੇ ਮਹੱਲੇ ਦੀ ਸਥਾਪਨਾ ਕੀਤੀ। ਹੋਲੇ ਦਾ ਭਾਵ ਹੱਲਾ ਕਰਨਾ, ਮਹੱਲਾ ਭਾਵ ਜਿਸ ਜਗ੍ਹਾ ਤੇ ਹੱਲਾ ਕਰਨਾ, ਕਿ ਜਿਹੜੇ ਸਿੱਖ ਨੇ, ਸਿੱਖਾਂ ਨੇ ਹੱਲਾ ਕਰਨਾ ਹੈ। ਪਰ ਯਾਦ ਰੱਖੋ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਪੜ੍ਹਦੇ ਹਾਂ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਅੰਦਰ ਕਿਸੇ ਵੀ ਜਗ੍ਹਾ ਦੇ ਉੱਪਰ ਪਹਿਲਾਂ ਹਮਲਾ ਨਹੀਂ ਕੀਤਾ। ਪਹਿਲਾਂ ਜਿੰਨੇ ਵੀ ਵਿਰੋਧੀ ਆਏ ਨੇ, ਪਹਾੜੀ ਰਾਜੀ ਆਏ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਿੱਖਾਂ ਦੇ ਉੱਤੇ ਹਮਲਾ ਕੀਤਾ ਹੈ, ਤਾਂ ਫਿਰ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਿੱਖਾਂ ਨੇ ਉਸ ਹਮਲੇ ਦਾ ਬਦਲਾ ਲਿਆ ਹੈ।
ਹੁਣ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਿੰਘ ਆਉਂਦੇ ਸੀ, ਸਿੱਖ ਆਉਂਦੇ ਸੀ, ਵੱਖ-ਵੱਖ ਵਰਦੀਆਂ ਦੇ ਵਿੱਚ ਆਉਂਦੇ ਸੀ। ਉਹਨਾਂ ਦੇ ਦੋ ਧੜੇ ਬਣਾਏ ਜਾਂਦੇ ਸੀ। ਹੁਣ ਇੱਕ ਧੜਾ ਲੋਹਗੜ੍ਹ ਦੀ ਧਰਤੀ ਤੇ ਹੈ, ਉਹਨਾਂ ਨੇ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਹੈ, ਲੋਹਗੜ੍ਹ ਦੇ ਕਿਲ੍ਹੇ ਨੂੰ ਬਚਾਉਣਾ ਹੈ। ਉਸ ਤੋਂ ਬਾਅਦ ਜਿਹੜਾ ਦੂਜਾ ਜੱਥਾ ਹੈ, ਦੂਜਾ ਜੱਥਾ ਹੋਲਗੜ੍ਹ ਕਿਲ੍ਹੇ ਦੇ ਅੰਦਰ ਹੈ। ਉਹਨਾਂ ਜੱਥਿਆਂ ਨੇ ਹੋਲਗੜ੍ਹ ਕਿਲ੍ਹੇ ਤੋਂ ਆਣ ਕੇ ਲੋਹਗੜ੍ਹ ਦਾ ਜਿਹੜਾ ਕਿਲ੍ਹਾ ਹੈ, ਲੋਹਗੜ੍ਹ ਦੇ ਕਿਲ੍ਹੇ ਦੇ ਉੱਤੇ ਹਮਲਾ ਕਰਨਾ ਹੈ, ਲੋਹਗੜ੍ਹ ਦੇ ਕਿਲ੍ਹੇ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਹੈ। ਤੇ ਜਿਹੜੇ ਲੋਹਗੜ੍ਹ ਦੇ ਕਿਲ੍ਹੇ ਦੇ ਸਿੰਘ ਨੇ, ਉਹਨਾਂ ਨੇ ਲੋਹਗੜ੍ਹ ਦੇ ਕਿਲ੍ਹੇ ਨੂੰ ਬਚਾਉਣਾ। ਇਸ ਤਰ੍ਹਾਂ ਜਿਹੜਾ ਵੀ ਸਿੰਘ, ਜਿਹੜਾ ਵੀ ਜੱਥਾ ਜਿੱਤਦਾ ਸੀ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਸਨ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੋਲੇ ਮਹੱਲੇ ਦੇ ਉੱਤੇ ਸਿੱਖਾਂ ਨੂੰ ਇੱਕ ਨਵਾਂ ਰੂਪ ਦਿੱਤਾ। ਸਿੱਖਾਂ ਦੇ ਅੰਦਰ ਗੈਰਤ ਭਰੀ, ਅਣਖ ਭਰੀ। ਜਿਹੜੇ ਦੁਨਿਆਵੀ ਰੰਗ ਨੇ, ਦੁਨਿਆਵੀ ਰੰਗਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਉੱਪਰ ਉਠਾਇਆ। ਪਰ ਸਿੱਖਾਂ ਦੀ ਬਦਕਿਸਮਤੀ, ਜਦੋਂ ਅਸੀਂ ਸਿੱਖ ਇਤਿਹਾਸ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਨ੍ਹਾਂ ਗੱਲਾਂ ਦੇ ਵਿੱਚੋਂ ਸਿੱਖ ਧਰਮ ਨੂੰ ਕੱਢਿਆ ਸੀ, ਜਿਨ੍ਹਾਂ ਪਖੰਡਾਂ ਕਰਮ ਕਾਂਡਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੱਢਿਆ ਸੀ, ਅਸੀਂ ਉਹਨਾਂ ਕਰਮਾਂ ਕਾਂਡਾਂ ਦੇ ਵਿੱਚ ਅੱਜ ਫੇਰ ਪੈ ਗਏ ਹਾਂ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਕਿੰਨੇ ਕਰਮ ਕਾਂਡ ਸਨ ਜਿਨ੍ਹਾਂ ਦੇ ਵਿੱਚੋਂ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੱਢਿਆ ਸੀ, ਸਿੱਖ ਅੱਜ ਉਹੀ ਫੇਰ ਕਰਮ ਕਾਂਡ ਕਰਨ ਲੱਗ ਪਿਆ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਰੰਗਾਂ ਦੇ ਵਿੱਚੋਂ ਬਾਹਰ ਕੱਢਿਆ ਸੀ। ਜਿਹੜੇ ਇਹ ਕੱਚੇ ਰੰਗ ਸੀ, ਕੱਚੇ ਰੰਗਾਂ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ ਸੀ। ਪਰ ਬਦਕਿਸਮਤੀ ਹੈ, ਅਸੀਂ ਅੱਜ ਫੇਰ ਹੋਲੇ ਮਹੱਲੇ ਦੇ ਉੱਪਰ ਇੱਕ ਦੂਜੇ ਦੇ ਉੱਤੇ ਰੰਗ ਪਾਉਂਦੇ ਹਾਂ, ਇੱਕ ਦੂਜੇ ਨੂੰ ਨੁਕਸਾਨ ਪਹੁੰਚਾਉਂਦੇ ਹਾਂ। ਇਸ ਰੰਗਾਂ ਦੇ ਨਾਲ ਕਈਆਂ ਦੇ ਸਰੀਰਾਂ ਦਾ ਨੁਕਸਾਨ ਹੁੰਦਾ ਹੈ, ਕਈਆਂ ਦੇ ਕੱਪੜੇ ਖਰਾਬ ਹੋ ਜਾਂਦੇ ਨੇ, ਕਈਆਂ ਨੂੰ ਵੈਸੇ ਬਹੁਤ ਨੁਕਸਾਨ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹਨਾਂ ਰੰਗਾਂ ਦੇ ਵਿੱਚੋਂ ਬਾਹਰ ਕੱਢਿਆ ਸੀ, ਪਰ ਜਿਹੜੇ ਅੱਜ ਦੇ ਸਿੱਖ ਨੇ, ਅੱਜ ਦੇ ਸਿੱਖ ਹੋਲੇ ਮਹੱਲੇ ਦੇ ਉੱਤੇ ਅਸੀਂ ਇੱਕ ਦੂਜੇ ਦੇ ਉੱਤੇ ਰੰਗ ਸੁੱਟਦੇ ਹਾਂ। ਸੋਚਿਆ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਕਾਰਨ ਵਾਸਤੇ ਹੋਲੇ ਮਹੱਲੇ ਦੀ ਸਥਾਪਨਾ ਕੀਤੀ ਸੀ, ਕੀ ਅਸੀਂ ਉਸ ਤਰੀਕੇ ਦੇ ਨਾਲ ਅੱਜ ਅਸੀਂ ਹੋਲਾ ਮਹੱਲਾ ਮਨਾ ਰਹੇ ਹਾਂ?
ਕੀ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜੱਥੇ ਜਾਂਦੇ ਨੇ, ਜੱਥੇ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਗ ਦਾ ਅਭਿਆਸ ਕਰਦੇ ਨੇ? ਕੀ ਉਹਨਾਂ ਨੂੰ ਉੱਥੇ ਇਨਾਮ ਦਿੱਤੇ ਜਾਂਦੇ ਨੇ? ਇਹ ਸੋਚਿਆ ਕਰੀਏ। ਤੇ ਮੈਂ ਅਖੀਰ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਿੱਖਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕਦੇ ਇਤਿਹਾਸ ਪੜ੍ਹ ਕੇ ਤਾਂ ਵੇਖੀਂ ਕਿ ਇਤਿਹਾਸ ਦੇ ਵਿੱਚ ਕਿੰਨਾ ਕੁਝ ਪਿਆ ਹੈ। ਜੇਕਰ ਤੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਪੜ੍ਹਿਆ ਹੁੰਦਾ ਤੇ ਅੱਜ ਤੂੰ ਕਿਸੇ ਡੇਰੇ ਦੇ ਅੰਦਰ ਕਿਸੇ ਸਾਧ ਦੇ ਪੈਰਾਂ ਦੇ ਵਿੱਚ, ਚਰਨਾਂ ਦੇ ਵਿੱਚ ਨਹੀਂ ਸੀ ਡਿੱਗਣਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਜਦੋਂ ਤੂੰ ਜਾਵੇਂਗਾ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਦੇ ਵਿੱਚੋਂ ਤੈਨੂੰ ਸਭ ਕੁਝ ਮਿਲੇਗਾ। ਉਹ ਚੀਜ਼ਾਂ ਸਾਨੂੰ ਕਿਸੇ ਸਾਧ ਕੋਲੋਂ, ਕਿਸੇ ਡੇਰੇਦਾਰ ਦੇ ਕੋਲੋਂ, ਕਿਸੇ ਬਾਬੇ ਕੋਲੋਂ, ਕਿਸੇ ਪਖੰਡੀ ਕੋਲੋਂ ਨਹੀਂ ਮਿਲ ਜਾਣੀਆਂ, ਜਿਹੜੀਆਂ ਚੀਜ਼ਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੋਂ ਮਿਲ ਜਾਣੀਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਬਾਕੀ ਦਾ ਇਤਿਹਾਸ ਅਸੀਂ ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।